ਲਾ ਦੇ ਭਾਈ ਪਲਾਸ ਜਾ।
ਸਾਡੇ ਮਿਸਤਰੀ ਵੱਡੇ ਆ ਕੇ ਦੇਖ ਇੱਧਰ ਸਾਈਕਲ ਸਮਾਰਨ ਵਾਲੇ। ਕੀ ਕਰਦੇ ਹੋ, ਗਲੀਸ ਕਰਦੇ ਹੋ ਇਹ?
ਹਾਂ, ਮਾਰਦਾ।
ਹਾਂਜੀ। ਆ ਸਾਡਾ ਇੱਕ ਬੰਦਾ ਅੱਜ ਸਫਾਈ ਤੇ ਲੱਗ ਰਿਹਾ। ਆ ਇਹਨੇ ਸਾਰਾ ਘਰ ਚੋਂ ਨਾ ਸਾਰਾ ਕੁਝ ਬਾਹਰ ਕੱਢ ਕੇ ਮਾਰਿਆ। ਲੈ ਸੋਫੇ ਸੂਫੇ ਆ ਮਾਰੇ ਸਾਰੇ ਕੱਢ ਕੇ, ਆ ਸਾਰੇ ਸੋਫੇ ਸੂਫੇ ਮਾਰੇ। ਅੱਜ ਸਫਾਈਆਂ ਦਾ ਜ਼ੋਰ ਚੱਲ ਰਿਹਾ ਦੇਖੋ ਜੀ ਦੌਰ। ਕਹਿੰਦੇ ਮੇਲਾ ਆ ਰਿਹਾ ਕਾਲੇ ਕਹਿੰਦਾ ਨਾ, ਕਾਲੇ ਕਹਿੰਦਾ ਮੇਲਾ ਆਉਣ ਕਰਕੇ ਦੇਖ ਭਾਂਡੇ ਭੁੰਡੇ ਸਾਰੇ ਆਹ ਪਿਆ ਕੱਢੇ ਸਾਰੇ ਆਹ ਪਿਆ।
ਪੀਲੋ ਪਤਾ।
ਇੱਧਰ ਸਾਡੇ ਕਰਮਚਾਰੀ ਸਾਡੇ ਕੰਮ ਕਰੀ ਜਾਂਦੇ ਆ।
ਹੈਲੋ ਗਾਇਸ, ਕਰਮਚਾਰੀ ਕਿੱਥੇ ਕੰਮ ਕਰਦੇ ਆ, ਪਏ ਆ।
ਆਹ ਦੇ ਸਾਰਾ ਕੁਝ ਵਿਹਲਾ ਕਰਤਾ ਸਾਰਾ ਕਮਰਾ ਹੈ। ਸਫਾਈਆਂ ਕਰ ਰਹੇ ਹੋ ਫਿਰ ਅੱਜ
ਹਾਂ, ਸਾਰੀ ਸਫਾਈ ਕਰਦੇ ਆ।
ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ।
ਹੈਂ ਬਾਈ? ਦੇਖੋ ਸਾਰਾ ਦੇਖ ਕਿਵੇਂ ਕਰਦਾ ਕਰਦਾ ਗੌਰ ਕਰ ਰੱਖਿਆ ਹੈ।
ਰਾਤੇ ਵੀ ਨਹੀਂ ਗਈ, ਜੁੰਡੇ ਤਾਂ ਦੇਖ ਲਓ ਕਿਵੇਂ ਫਿਰੇ ਨੇ।
ਹੈਂ
ਦੇਖੋ ਦੇਖੋ ਜੀ, ਦੇਖੋ ਦੇਖੋ।
ਹੁਣ ਬੋਲ, ਕੀ ਕਹਿ ਰਿਹਾ ਸੀ? ਹੂੰ
ਕੀ ਕਹਿਣ ਡਿਆ?
ਆ ਗਏ ਪੀਲੋ ਮੁਕਤ ਆ ਗਏ ਦੇਖੀ।
ਆਹ ਕੀ ਹੈ, ਘਰ ਦੀ ਗੱਡੀ?
ਹਾਂ, ਪੀਣੀ ਹੈ,
ਇਹ ਹੈ ਮਿੱਤਰੋ ਘਰ ਦੀ ਗੱਡੀ ਦਾਰੂ।
ਪੀਣੀ ਹੈ, ਕਿਹਨੇ ਪੀਣੀ ਹੈ ਦੱਸ ਦੋ।
ਇਹ ਸਾਡਾ ਦੋ ਤਿੰਨ ਘੁੱਟਾਂ ਲਾ ਗਿਆ, ਇਹ ਸਾਡਾ ਬੰਦਾ ਦੋ ਤਿੰਨ ਘੁੱਟਾਂ ਪੀ ਗਿਆ ਦਾਰੂ। ਆ ਦੇਖ
ਆਹ ਫੋਨ ਦੇਖੀ ਜਾਂਦਾ ਸੀ ਤੁਹਾਡਾ ਬੰਦਾ,
ਹੈਂ
ਆ ਲੂਡੋ ਖੇਡੀ ਜਾਂਦਾ ਸੀ ਤੁਹਾਡਾ ਬੰਦਾ।
ਕੀ ਖੇਡਦਾ ਸੀ ਲੂਡੋ?
ਹਾਂ,
ਹਾਂ,
ਅੱਛਾ,
ਆ ਦੁਬਾਰੇ ਫੇਰ ਲਾ ਲਈ।
ਦੁਬਾਰੇ ਫੇਰ ਲੂਡੋ ਲਾ ਲਈ ਹੈ।
ਹੋਰ
ਤੈਨੂੰ ਸ਼ਰਮ ਨਹੀਂ ਆਉਂਦੀ ਲੂਡੋ ਲਾਉਂਦੇ ਨੂੰ?
ਹੋਰ ਆਪਾਂ ਕਰ ਚਾਰ ਜਣਿਆਂ ਨਾਲ ਸਵਾਦ ਆਉਂਦਾ। ਹੋਰ ਆਪਾਂ ਕਰ।
ਇੱਕ ਦੋ ਤਿੰਨ ਚਾਰ।
ਆਹ ਦੇਖੋ ਇਹ ਨੀਂਦਾਂ ਪੂਰੀਆਂ ਕਰ ਰਹੇ ਨੇ। ਇਹਨੂੰ ਪਛਾਣੋ ਮਿੱਤਰੋ, ਕੌਣ ਆ ਬੰਦਾ ਆਹ?
ਕੜਕਾ ਦੇ ਮੰਮੀ ਆਏ।
ਪਛਾਣੋ ਕੌਣ ਬੰਦਾ ਏ। ਦੇਖ ਗੜਬੇ ਗੁੜਬੇ ਸਾਰੇ ਲਾ ਰੱਖੇ ਨੇਗੇ।
ਕੜਕਾ
ਇੱਕ ਆ ਜਾਂਦਾ ਸਾਡਾ ਫੁੰਮਣ ਸਿੰਘ। ਆ
ਉਹ ਲਾਦਾ ਨਹੀਂ, ਉਹ ਲੈ ਕੇ ਆਉਣਾ, ਲੈ ਕੇ ਨਹੀਂ ਆਉਣਾ।
ਆ ਫੁੰਮਣ ਸਿੰਘ ਫਿਰਦਾ ਦੇਖੋ ਮਿੱਤਰੋ, ਤਾਹਾਂ ਦੇਖੋ ਆ ਪਿਆ ਸਾਰੇ ਧੋਤੇ। ਹੁਣ ਮੇਲੇ ਸਟਾਰਟ ਹੋ ਗਏ, ਮੇਲਿਆਂ ਤੇ ਕਹਿੰਦੇ ਆਉਣਾ ਕਾਲੇ, ਕਹਿੰਦੇ ਸਾਡੇ ਰਿਸ਼ਤੇਦਾਰਾਂ ਨੇ ਆਉਣਾ ਘਰੇ, ਗੈਸਟ ਆਉਣਗੇ, ਇਸ ਲਈ ਵੱਧ ਤੋਂ ਵੱਧ ਜ਼ੋਰਾਂ ਤੇ ਚੱਲ ਰਿਹਾ ਕੰਮ। ਆ ਵੀ ਸਾਡਾ ਬੰਦਾ ਪੂਰਾ ਜ਼ੋਰਾਂ ਤੇ ਕੰਮ ਕਰਵਾ ਰਿਹਾ ਦੇਖੋ।
ਮੈਂ ਕਰਦਾ।
ਦੇਖੋ ਰਸੋਈ, ਆਹ ਰਸੋਈ 'ਚੋਂ ਸਾਰਾ ਸਮਾਨ ਦੇਖੋ ਚੱਕ ਰੱਖਿਆ, ਸਾਰੇ ਡੱਬਿਆਂ ਡੁੱਬਿਆਂ ਦੀ ਕਰਤੀ ਸਫਾਈ ਫਿਰ ਹੈ,
ਆ ਦੇਖੋ, ਯਾ ਦੇਖੋ, ਨੀਚੇ ਦੇਖੋ,
ਸਾਰੇ ਡੱਬਿਆਂ ਡੁੱਬਿਆਂ ਦੀ ਸਫਾਈ ਕਰਤੀ ਦੇਖੋ।
ਯਾ ਦੇਖੋ,
ਭਾਈ ਭਾਈ ਯਾਰ ਕੜਕਾ ਤੂੰ ਹੀ ਬੰਦੇ।
ਅਰੇ
ਇੱਕ ਸਾਡਾ ਬੰਦਾ ਆ ਵੀ ਆ ਗਿਆ ਸਫਾਈ ਕਰਾਉਣ, ਦੇਖੋ। ਉਹ ਤੂੰ ਸਫਾਈ ਕਰਾਏਂਗਾ?
ਚਲ ਆਇਆ ਆ ਜੀ ਬਸ ਬਸ ਉਰੇ ਆ।
ਸਫਾਈ ਕਰਾਏਂਗਾ? ਸਫਾਈ ਇਹਨੇ ਸਫਾਈ ਕਰਾ ਕੇ ਜਾਣੀ ਆ, ਦੇਖ ਤਾਂ ਲੈ।
ਭੱਜ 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 ਕੇ ਉਰੇ।
ਸਫਾਈ ਕਰਾਏਂਗਾ ਓਏ?
ਆ ਜਾ ਆ ਜਾ ਆ ਜਾ ਲੈ। ਓਏ ਉਰੇ ਓਏ ਸਕਾਰ ਹੈ ਉਰੇ ਆ। ਓਏ ਉਹ ਤੇਰਾ ਉਰੇ ਆ, ਤੇਰਾ ਸਕਾਰ ਫਿਰਦਾ।
ਕੀ ਕਰੇਗਾ ਇਹਨੂੰ? ਚੂਹੇ ਕੁੱਟ ਕੇ ਪਾਏਗਾ? ਲੈ ਵੀ ਮਿੱਤਰੋ, ਅੱਜ ਆਪਣੀ ਡਿਊਟੀ ਲੱਗ ਗਈ ਚਾਹ ਬਣਾਉਣ ਤੇ। ਉਹ ਕਰਦੇ ਆ ਸਫਾਈ, ਮੈਨੂੰ ਕਹਿੰਦੇ ਵੀ ਤੂੰ ਚਾਹ ਬਣਾ। ਹੁਣ ਆਪਾਂ ਚਾਹ ਬਣਾਉਣੀ ਆ, ਠੀਕ ਹੈ। ਮੈਨੂੰ ਇਹਨਾਂ ਨੇ ਦੁਕਾਨ ਤੋਂ ਸੱਦਿਆ, ਕਹਿੰਦੇ ਵੀ ਚਾਹ ਬਣਾ, ਕਹਿੰਦੇ ਵੀ ਤੇਰੇ ਵਰਗੀ ਚਾਹ ਕੋਈ ਨਹੀਂ ਬਣਾਉਂਦਾ। ਮੈਂ ਚਾਹ ਤੈਨੂੰ ਪਤਾ ਵੀ ਮੈਂ ਬਣਾਉਣਾ ਬੜੀ ਟੇਸਟੀ ਚਾਹ, ਠੀਕ ਹੈ।
ਮਿੱਠਾ ਕਹੋ, ਮਿੱਠਾ ਘੱਟ, ਮਿੱਠਾ ਠੋਕ ਕੇ ਪੱਤੀ ਰੋਕ ਕੇ, ਠੀਕ ਹੈ।
ਮੈਂ ਬਣਾਉਣਾ ਚਾਹ ਪੂਰੀ ਟੌਪ ਦੀ, ਤਾਂ ਕਰਕੇ ਮੈਨੂੰ ਮੈਨੂੰ ਸਪੈਸ਼ਲ ਸੱਦਿਆ ਇਹਨਾਂ ਨੇ, ਕਹਿੰਦੇ ਵੀ ਤੇਰੇ ਬਿਨਾਂ ਚਾਹ ਨਹੀਂ ਬਣਦੀ।
ਹੋਰ ਤਾਂ ਕਰ ਉਹ ਬਣਦੀ ਨਹੀਂ।
ਹੂੰ ਤਾਂ ਕਰਕੇ ਆਪਾਂ ਹੁਣ ਬਣਾ ਰਹੇ ਹਾਂ ਚਾਹ, ਠੀਕ ਹੈ। ਸ਼ੱਕਰ ਪਾਉਣੀ ਆ ਕਿ ਗੁੜ ਪਾਉਣੀ ਆ?
ਖੰਡ ਪਾਣਾ,
ਆਪਣਾ ਗੁੜ ਪਾਉਣਾ, ਗੁੜ ਦੀ ਬਣਾਉਣੀ ਚਾਹ, ਗੁੜ ਦੀ ਚਾਹ ਬਣਾਵਾਂਗੇ, ਗੁੜ ਦੀ।
ਖੰਡ ਪਾ।
ਸਾਈਡ ਤੇ ਹੋ ਯਾਰ,
ਖਾਣ ਤੋਂ ਲੈ ਲੈ ਇੱਕ ਆ ਗਿਆ ਇੱਕ ਇੱਕ ਦੇ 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 ਦੇ।
ਮੈਨੂੰ ਲੱਗਦਾ ਬਾਹਲਾ ਨਾ ਹੋ ਜਾਣਾ, ਇਹਨੂੰ ਘੱਟ ਕਰ ਦਿੰਦੇ ਆ, ਇੰਨਾ ਕੁ ਸਰ। ਲੈ ਵੀ ਮਿੱਤਰੋ, ਆਪਾਂ ਨੇ ਬਣਾਤੀ ਹੁਣ ਚਾਹ ਰੱਖਤੀ, ਠੀਕ ਹੈ। ਥੋੜੇ ਟਾਈਮ ਤੱਕ ਉਬਾਲੀ ਆ ਜਾਣੀ ਹੈ। ਬੰਦ ਕਰ। ਨੂੰ ਕਹਤਾ ਵੀ ਸੋਫੇ ਨਹੀਂ ਖਰਾਬ ਕਰਨੇ, ਤੂੰ ਸੋਫੇ ਖਰਾਬ ਨਾ ਕਰ, ਠੀਕ ਹੈ।
ਮੈਂ ਕਰੂੰਗਾ ਦੇਖ,
ਨਹੀਂ ਕਰਨੇ ਸੋਫੇ ਖਰਾਬ। ਉਹ ਇਹ ਤਾਂ ਬਾਹਰ ਕੱਢਣੀ ਵੀ ਸੁਕਾ ਦਾਂਗੇ, ਤੂੰ ਖਰਾਬ ਕਰੀ ਜਾਂਦਾ।
ਮੈਂ ਕਰੂੰਗਾ ਵੀ, ਮੈਂ ਕਰੂੰਗਾ, ਮੈਂ ਕਰੂੰਗਾ।
ਤੂੰ ਚੁੱਪ ਕਰਕੇ ਥੱਲੇ ਉਤਰ ਜਾ।
ਮੈਂ ਨਹੀਂ ਉਤਰਦਾ,
ਇਹ ਮੇਰੇ ਸਹੁਰਿਆਂ ਨੇ ਦਿੱਤੇ ਸੀਗੇ, ਠੀਕ ਹੈ।
ਇਹ ਮੈਂ ਨਹੀਂ ਉਤਰਦਾ।
ਤੂੰ ਥੱਲੇ ਉਤਰ ਯਾਰ, ਮੇਰੇ ਸੋਫੇ ਨੇ ਇਹ।
ਮੇਰੇ ਸਾਹਮਣੇ।
ਤੂੰ ਕਿੱਥੋਂ ਲੈ ਕੇ ਆਇਆ ਤੀ?
ਮੈਂ ਮੈਂ ਉੱਪਰ ਉਧਰੋਂ ਲੈ ਕੇ ਆਇਆ ਸੀ, ਮੈਂ ਤਾਂ ਨਾਲ ਲੈ ਕੇ
ਕਿੱਧਰੋਂ ਲੈ ਕੇ ਆਇਆ ਤੀ? ਧਨੌਲੋਂ ਕਿੱਥੋਂ ਲੈ ਆਇਆ ਤੂੰ?
ਲੈ ਯਾਰ।
ਨਹੀਂ ਲੈ ਕੇ ਆਇਆ। ਇਹ ਤਾਂ ਮੇਰੇ ਸੋਫੇ ਨੇ, ਮੈਨੂੰ ਸਹੁਰਿਆਂ ਨੇ ਦਿੱਤੇ ਨੇ ਮੇਰੇ ਨੇ।
ਮੇਰੇ ਸੋਹਰੇ ਨੇ ਦਿੱਤੇ ਨੇ,
ਉਹ ਮੇਰੇ ਸਹੁਰਿਆਂ ਨੇ ਦਿੱਤੇ ਨੇਗੇ।
ਮੇਰੇ ਸਹੁਰਿਆਂ ਨੇ ਦਿੱਤੇ ਨੇ, ਮੇਰੇ ਸਹੁਰੇ ਪਿੱਛੇ।
ਤੇਰੇ ਸਹੁਰੇ ਕਿੱਥੇ ਨੇ? ਮੇਰੇ ਭਾਈ ਬਖਤੌਰ ਦੇ, ਭਾਈ ਬਖਤੌਰ ਨੇ ਸਹੁਰੇ, ਉਹਨਾਂ ਨੇ ਦਿੱਤੀ ਆ, ਚਾਹੇ ਫੋਨ ਕਰਕੇ ਪੁੱਛ ਲਾ।
ਮੇਰੇ ਵੀ ਫਿਰ ਮਾਮ- ਮੇਰੇ ਮਾਮੇ ਨੇ ਦਿੱਤੀ ਆ, ਭਾਈ ਬਖਤੌਰ ਵਾਲੇ ਨੇ।
ਸਮਝ ਗਿਆ ਨਾ? ਹੂੰ।
ਦੇਖੋ ਬਾਬਿਓ, ਸਾਰੇ ਘਰ 'ਚ ਨਾ ਕੱਪੜੇ ਹੀ ਕੱਪੜੇ ਪਏ ਆ। ਦੇਖੋ ਇੰਨਾ ਕੱਪੜ ਖਾਨਾ, ਮੈਨੂੰ ਅੱਜ ਪਤਾ ਲੱਗਿਆ ਵੀ ਸਾਡੇ ਘਰੇ ਵੀ ਇੰਨੇ ਕੱਪੜੇ ਨੇਗੇ ਹਨਾ। ਬਾਹਲੇ ਕੱਪੜੇ ਨੇ। ਦੇਖੋ ਦੇਖੋ ਲੈ ਆ ਸਾਰੇ ਕੱਪੜੇ ਪਾਏ ਪਏ ਨੇਗੇ, ਸਾਰੇ ਕੱਪੜੇ ਪਤਾ ਨਹੀਂ ਕਿੱਥੋਂ ਕਿੱਥੋਂ ਕੱਢ ਲਏ ਇਹਨਾਂ ਨੇ। ਲੈ ਹੋਰ ਚੱਕੀ ਆਉਂਦੀ ਆ ਇਹ, ਆਹ ਕਿੱਥੋਂ ਕੱਢ ਲਈ? ਇੰਨੇ ਕੱਪੜੇ ਕਿੱਥੋਂ ਕੱਢ ਲਈ ਤੂੰ? ਮੈਨੂੰ ਸਮਝ ਨਹੀਂ ਆ ਰਹੀ ਯਾਰ, ਕਿੱਥੋਂ ਕਿੱਥੋਂ ਕੱਢ ਕੱਢ ਪਾਈ ਜਾਂਦੀ ਆ।
ਪਤਾ ਨਹੀਂ ਯਾਰ ਕਿੱਥੋਂ ਕਿੱਥੋਂ ਕੱਢ ਕੇ ਪਾਈ ਜਾਂਦੀ ਆ।
ਹੈਂ?
ਪਤਾ ਨਹੀਂ ਕਿੱਥੋਂ ਕਿੱਥੋਂ ਕੱਢ ਕੇ ਪਾਈ ਜਾਂਦੀ।
ਹੋਰ ਯਾਰ ਸਾਰੇ ਦੇਖ ਲੈ, ਲੈ ਆਹ ਸਾਰਾ ਨਾ ਭਰਿਆ ਪਿਆ ਦੇਖੀ, ਤਾਹਾਂ ਤੋਂ ਲਾ ਕੇ ਥੱਲੇ ਤੱਕ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਜਿਹੜੀ ਨਾ ਭਰੀ ਹੋਵੇ। ਦੇਖ ਕੁੱਲ ਤਾਰਾਂ ਨੇਗੀਆਂ, ਕੁੱਲ ਤਾਰਾਂ ਹੋ ਤੱਕ ਦੇਖ ਲੈ, ਆਹ ਸਾਰੀ ਥੱਲੇ ਤੱਕ ਲਮਕੀ ਜਾਂਦੀ ਆ, ਆ ਇੰਨਾ ਭਾਰ ਹੈਂ।
ਗਵਾਂਢੀਆਂ ਦੇ ਕੋਠੇ ਤੋਂ ਪਾ ਕੇ ਆਏ ਹਜੇ ਤਾਂ।
ਆਹ ਦੇਖੋ ਮਿੱਤਰੋ, ਇੱਧਰ ਆਪਣੀ ਕੋਠੀ ਤਿਆਰ ਹੋਈ ਜਾਂਦੀ ਆ। ਤੁਸੀਂ ਦੱਸੋ ਵੀ ਕਿੱਦਾਂ ਦੀ ਆ ਕੋਠੀ ਆਪਣੀ? ਵਧੀਆ ਕੋਠੀ ਹੈ। ਲੁੱਕ ਦੇਖੋ ਵਧੀਆ ਕੀ ਕੋਠੀ ਦੀ। ਦੇਖੋ ਇੱਧਰ ਆਪਣੀ ਨਵੀਂ ਕੋਠੀ ਤਿਆਰ ਹੋਈ ਜਾਂਦੀ ਹੈ।
ਚਾਹ ਕਰ ਲਈ ਓਏ?
ਆਹ ਦੇਖ ਹਜੇ ਤੱਕ ਪੁੱਛੀ ਜਾਂਦੇ ਆ, ਚਾਹ ਧਰ ਲਈ, ਸ਼ਰਮ ਨਹੀਂ ਆਉਂਦੀ। ਮੈਨੂੰ ਐਡੀ ਦੂਰੋਂ ਸੱਦਿਆ ਚਾਹ ਬਣਾਉਣ ਵਾਸਤੇ। ਧਰਤੀ ਚਾਹ, ਕੋਈ ਨਾ ਦੋ ਮਿੰਟ ਰੁਕ ਜਾ, ਇੰਨੀ ਕਾਹਲੀ ਕਿਉਂ ਕਰਦੀ ਹੈਗੀ? ਸਾਰਾ ਦਿਨ ਭੁੱਖੀ ਰਹਿੰਦੀ ਆ ਚਾਹ ਦੀ।
ਬਾਲੀ ਤਾਂ ਆ ਜਾਣ ਦੋ।
ਆਹ ਦੇਖ ਲਓ ਮੇਰੀ ਮਾਂ ਦੇ ਇੱਧਰ ਜੂਆਂ ਪੈ ਗਈਆਂ, ਦੇਖ ਕੱਢ ਰਹੀ ਹੈ ਹੁਣ। ਇਹਦੇ ਕੀ ਲਾ ਰਹੇ, ਤੇਲ ਲਾਈ ਹੈ, ਜੂਆਂ ਵਾਲਾ ਤੇਲ?
ਸਿਰ ਦੁਖਦਾ ਮੰਮੀ ਦਾ।
ਅੱਛਾ ਦੇਖੋ ਮਿੱਤਰ, ਦੇਖਦੇ ਚਾਹ ਨੂੰ ਉਬਾਲੀ ਆ ਗਈ ਜਾਂ ਨਾ ਆ ਗਈ। ਚਾਹ ਤਾਂ ਉੱਬਲ ਰਹੀ ਹੈ। ਲੈ ਵੀ ਮਿੱਤਰੋ, ਚਾਹ ਗਈ ਆਪਣੀ ਬਣ। ਇੰਨੇ ਆਪਾਂ ਚਾਹ ਨੂੰ ਦਿੰਦੇ ਹਾਂ ਥੋੜ੍ਹੀ ਜਿਹੀ ਉਬਾਲੀ, ਠੀਕ ਹੈ। ਇੱਦਾਂ ਮੈਂ ਤੁਹਾਡਾ ਬਲੌਗ ਥੋੜ੍ਹਾ ਹੋਰ ਲੈ ਕੇ ਆਉਂਦਾ ਅੱਗੇ, ਠੀਕ। ਦੇਖੋ ਸਾਰੇ ਕੱਪੜੇ ਧੋ ਕੇ ਹੁਣ ਮਸ਼ੀਨ ਨੂੰ ਲੱਗੀ ਪਈ ਆ। ਰੰਗ ਨਾ ਲਾ ਦੀ ਇਹਦਾ ਤੂੰ,
ਨਹੀਂ ਲਾਉਂਦੀ ਸੀ।
ਸਾਰੀ ਮਸ਼ੀਨ ਤਾਂ ਸੱਤਿਆਨਾਸ਼ ਕਰਤਾ ਤੈਂ।
ਸਫਾਈ ਕਰਨੀ
ਤੜਕੇ ਦੀ ਲਾ ਰੱਖੀ ਆ, ਥੱਕ ਗਈ ਹੋਊ ਹੁਣ ਵਿਚਾਰੀ ਨੂੰ, ਰਹਿਣ ਦੇ, ਰੈਸਟ ਕਰਦੇ ਇਹਨੂੰ।
ਦਮ ਦਵਾਉਣੇ ਆ ਜੀ ਦਮ।
ਡੈਡੀ ਓਕੇ ਆ।
ਦਮ ਦਬਾਉਣੇ ਆ। ਦੇਖ ਸਾਰੀ ਉਹ ਤੇ ਲਾਤੇ ਆਹ। ਇਹਦਾ ਕੱਪੜਿਆਂ ਵਾਲੀ ਸਾਬਣ ਲਾਈ ਨੇ ਮੈਨੂੰ ਲੱਗਦਾ ਤੂੰ।
ਭਾਂਡੇ ਮਾਂਜਣ ਵਾਲੀ ਹੈ ਜੀ।
ਸੱਚ ਭਾਂਡੇ ਮਾਂਜਣ ਵਾਲੀ, ਹਾਂ ਉਹੀ ਕਹਿੰਦਾ ਸੀ, ਭਾਂਡੇ ਥੋੜੀ ਨੇ ਇਹ।
ਹਾਂ, ਫਿਰ ਕੀ ਹੋ ਗਿਆ? ਕੋਈ ਨਾ, ਭਾਂਡਿਆਂ ਵਾਲੀ ਬੁੜੀ ਹੈ ਵਿਚਾਰੀ।
ਉਹ ਨਾ ਕਿਤੇ ਇਹਦੇ ਵਿਚਾਰੀ ਦੇ ਕਿਤੇ ਉਹ ਖੜਾ ਉਹ ਕਰਦੀ, ਕਿਤੇ ਪਿੰਡਾ ਠਾ ਦੇ ਕਿਤੇ ਇਹਦਾ, ਤੇ ਸਾਰੀ ਖਰਾਬ ਕਰਦੇ।
ਨਹੀਂ ਸੁਣਦੀ।
ਦੇਖੋ ਮਿੱਤਰੋ, ਸਾਰੇ ਕੱਪੜੇ ਕੁੱਪੜੇ ਧੋ ਕੇ ਹੁਣ ਹੋਣ ਲੱਗ ਰਹੀ ਆ ਵਾਸ਼ਿੰਗ ਮਸ਼ੀਨ ਦੀ ਸਫਾਈ, ਠੀਕ ਹੈ। ਦੇਖਦੇ ਆ ਅੱਗੇ। ਮਿੱਤਰੋ ਮੇਰੀ ਚਾਹ ਨੇ ਤਾਂ ਦੁਬਾਰਾ ਵੀ ਉਬਾਲੀ ਦੇ ਆ ਗਈ, ਮੈਨੂੰ ਲੱਗਦਾ ਚਾਹ ਮੇਰੀ ਫਟ ਗਈ। ਚਾਹ ਮੈਨੂੰ ਲੱਗਦਾ ਫਟ ਗਈ ਮੇਰੀ, ਹੈ ਨਾ। ਚੱਲ ਕੋਈ ਨਾ, ਦੇਖਦੇ ਆ। ਬਚ ਗਈ, ਬਚ ਗਈ ਮਿੱਤਰੋ ਚਾਹ, ਮੈਨੂੰ ਤਾਂ ਐ ਸੀ ਕਿਤੇ ਫਟ ਗਈ। ਚਾਹ ਤਾਂ ਬਣ ਗਈ ਵਧੀਆ, ਉਬਾਲੀ ਆ ਗਈ ਵਧੀਆ, ਗੋੜੀ ਕੋਈ ਐ ਮੰਨ ਲਓ ਵਧੀਆ ਸੀ ਨਾ ਡਲੀ ਵਿੱਚ, ਚਾਹ ਵਧੀਆ ਆ ਗਈ। ਆ ਲੈ ਯਾਰ ਚਾਹ ਤਾਂ ਬਣ ਗਈ ਹਨਾ। ਮਾੜਾ ਜਿਹਾ ਮਿੱਠਾ ਦੇਖ ਪੀ ਕੇ ਤੂੰ ਕਿੱਦਾਂ ਦੀ ਬਣੀ ਐ, ਮੈਨੂੰ ਦੱਸੀ ਮਾੜੀ ਜਿਹੀ ਪੀ ਕੇ ਵੀ ਕਿੱਦਾਂ ਦੀ ਬਣੀ ਐ ਚਾਹ। ਗਰਮ ਤਾਂ ਹੈਗੀ, ਮਾੜੀ ਜਿਹੀ ਫੂਕ ਮਾਰ ਲਾ, ਫੂਕ ਮਾਰ ਕੇ ਦੱਸ ਕੇ ਨਾ ਵੀ ਵਧੀਆ ਬਣੀ ਐ। ਮਿੱਠਾ ਮੁੱਠਾ ਠੀਕ ਹੈ? ਠੀਕ ਹੈ ਮਿੱਠਾ ਮੁੱਠਾ ਕਿ ਵੱਧ ਘੱਟ ਆ? ਪਾਟੀ ਤਾਂ ਨਹੀਂ ਚਾਹ?
ਨਹੀਂ, ਪਾਰਟੀ ਨਹੀਂ ਹੈਗੀ, ਜਿੱਦਾਂ ਦਾ ਆਪਾਂ।
ਮਿੱਠਾ ਦਿੰਦੀ ਆ, ਪੂਰਾ ਘੈਂਟ ਮਿੱਠਾ ਗਾ।
ਪੂਰੀ ਘੈਂਟ ਆ। ਦੇਖੋ ਮਿੱਤਰੋ, ਆਪਾਂ ਨੂੰ ਨਾ ਐਡੇ ਗਲਾਸ ਤੋਂ ਬਿਨਾਂ ਸਰਦਾ ਨਹੀਂ, ਅੱਧਾ ਕਿਲੋ ਦਾ ਗਲਾਸ ਆ ਪੂਰਾ। ਇਹ ਤੋਂ ਬਿਨਾਂ ਤਾਂ ਸਾਲਾ ਨਸ਼ਾ ਹੀ ਨਹੀਂ ਬਣਦਾ ਮੈਨੂੰ ਤਾਂ। ਇਹ ਪੀਵਾਂਗੇ ਆਪਾਂ ਹੁਣ, ਦੇਖੋ ਇਹ ਤੋਂ ਬਿਨਾਂ ਨਸ਼ਾ ਨਹੀਂ ਬਣਦਾ ਆਪਾਂ ਨੂੰ।
ਸਾਨੂੰ ਵੀ ਦੇ ਦੇ ਚਾਹ ਯਾਰ।
ਫਤਿਹ, ਤੂੰ ਵੀ ਪੀਣੀ ਆ ਚਾਹ?
ਨਹੀਂ ਪੀਣੀ।
ਤੂੰ ਇਹ ਨਹੀਂ ਪੀਂਦਾ, ਇਹ ਤਾਂ ਜਲੇਬੀਆਂ ਖਾ ਕੇ ਆਇਆ ਅੱਜ।
ਮੈਨੂੰ ਦੇ ਦਿਓ।
ਉਹ ਤੂੰ ਕੀ ਚਾਹ ਕਰਨੀ ਐ?
ਮੈਂ ਕੰਮ ਕਰੀ ਜਾਂਦਾ।
ਚਾਹ ਨਾਲੋਂ ਵੱਡਾ ਤੇਰਾ ਢਿੱਡ ਹੋਇਆ ਪਿਆ।
ਕੋਈ ਨਹੀਂ, ਚਾਹ ਦੇ ਦਿਓ ਸਾਨੂੰ ਹਨਾ ਵੀ।
ਇੱਕ ਆਹ ਦੇਖੋ, ਇਹ ਸਾਡੇ ਜੂੰ ਕੱਢ ਮਹਿਕਮਾ ਇਹ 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 ਸਾਡਾ ਜੂੰ ਕੱਢ ਮਹਿਕਮਾ। ਹੁਣ ਦੇਖੋ ਜੀ, ਮਾਲਸ਼ ਹੋ ਰਹੀ ਹੈ ਪੂਰੀ ਚੰਗੀ ਤਰ੍ਹਾਂ। ਆ ਮੇਰੀ ਮੰਮੀ ਹੱਥ ਜੋੜੀ ਜਾਂਦੇ ਵੀ ਪਤਾ ਨਹੀਂ ਕਿਹੜੇ ਵੇਲੇ ਉੱਠੇ ਇਹ, ਕਿਹੜੇ ਵੇਲੇ ਉੱਠੇ। ਇਹ ਤਾਂ ਬੇਨਤੀਆਂ ਕਰਦੇ ਵੀ ਉੱਠ ਖੜ, ਛੱਡ ਦੇ ਤੂੰ, ਇਹ ਖਹਿੜਾ ਨਹੀਂ ਛੱਡਦੀ। ਪਤਾ ਨਹੀਂ ਨਾ ਜਿਵੇਂ ਬਾਂਦਰ ਨਹੀਂ ਫੜ ਕੇ ਖੜ ਜਾਂਦਾ ਨਾ, ਜੇ ਕਿਸੇ ਜੂਆਂ ਜਿਹੇ ਪੈ ਜਾਣ, ਉਵੇਂ ਆ ਇਹ। ਇਹ ਸਾ ਖਹਿੜੇ ਨਹੀਂ ਛੱਡਦੀ, ਇਹ ਮਸਾਂ ਖਹਿੜਾ ਛੁਡਾਉਣਾ ਪੈਂਦਾ ਮੈਨੂੰ ਲੱਗਦਾ।
ਬਾਂਦਰੀ ਆ ਸਾਡੀ।
ਫਤਿਹ, ਤੂੰ ਛੁਡਾ ਯਾਰ ਖਹਿੜਾ। ਹੋਰ ਫਤਿਹ ਹਟਾਓ ਹੁਣ ਇਹਨੂੰ।
ਸਿਰ ਦੁਖੀ ਜਾਂਦਾ ਮੰਮੀ ਦਾ, ਹਟ ਜਾ। ਸਟਾਰਟ।
ਲੈ ਵੀ ਮਿੱਤਰੋ, ਹੁਣ ਹੋ ਗਈ ਜੀ ਆਪਣੀ ਸਫਾਈ, ਮਸ਼ੀਨ ਦੀ ਕਰਤੀ ਸਫਾਈ। ਹੁਣ ਹੋ ਗਈ ਮਸ਼ੀਨ ਵਿਹਲੀ ਤੇ ਇਹਨੂੰ ਸੁੱਕਣੇ ਪਾਉਣ ਲਈ ਆਪਾਂ ਧਰ ਰਹੇ ਹਾਂ ਇੱਥੇ ਧੁੱਪੇ ਧਰਤੀ। ਠੀਕ ਹੈ ਜੀ, ਜ਼ੋਰ ਲਗਾ ਕੇ, ਜ਼ੋਰ ਲਗਾ ਕੇ।
ਖਿੱਚਣਾ ਬਾਈ ਨੇ, ਖੜਾ ਹੋ ਯਾਰ ਤੂੰ, ਤੇਰੇ ਤਾਂ ਆ ਬੰਦਾ ਗਲਤ ਆ ਯਾਰ।
ਮੋਟਾ ਬੰਦਾ ਬੈਠਾ। ਦੋ ਤਿੰਨ ਜ਼ੋਰ ਲਗਾ ਕੇ। ਤੂੰ ਪਾਣੀ ਕੀ ਇੱਥੇ?
ਦੇਖੋ ਦੇਖੋ, ਸਫਾਈ ਹੋਣ ਜਾ ਰਹੀ ਹੈ ਭਾਈ, ਸਫਾਈ ਸਾਰੀ ਕਰ ਦੇ, ਉੱਪਰ ਉੱਪਰੋਂ ਝਾੜ ਦੇ ਸਾਰੀ।
ਇੱਕ ਮਿੰਟ, ਇੱਕ ਮਿੰਟ। ਬਾਬੇ ਫੋਟੋ ਉੱਤੇ ਰੱਖਣੀ ਆ।